ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੋਰਾਂ ਦਾ ਬੁੱਤ, ਉਸ ਬੁੱਤ ਤੇ ਜਦੋਂ ਗਣਤੰਤਰ ਦਿਵਸ ਵਾਲੇ ਦਿਨ ਪੌੜੀ ਲਾਈ ਗਈ ਕਿ ਭਾਈ ਇਹਦੇ ਰਾਹੀਂ ਫੁੱਲ ਦੀਆਂ ਫੁੱਲਾਂ ਦੀਆਂ ਮਾਲਾ ਉਸ ਬੁੱਤ ਤੇ ਪਾਈਆਂ ਜਾਣੀਆਂ ਤਾਂ ਕਿ ਉਹਨਾਂ ਯੋਗਦਾਨ ਨੂੰ ਇਸ ਤਰ੍ਹਾਂ ਗਣਤੰਤਰ ਦਿਵਸ ਤੇ ਯਾਦ ਕੀਤਾ ਜਾਵੇ। ਉਸ ਦਿਨ ਇੱਕ ਬੰਦਾ, ਇੱਕ ਮੁੰਡਾ ਭੱਜ ਕੇ ਪੌੜੀ ਚੜ੍ਹਦਾ, ਉਹਦੇ ਹੱਥ 'ਚ ਹਥੌੜਾ ਹੈ ਤੇ ਉਹ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬਾਬਾ ਸਾਹਿਬ ਬਾਬਾ ਸਾਹਿਬ ਦੇ ਬੁੱਤ ਤੇ ਹਥੌੜੇ ਵਰਾਉਂਦਾ। ਇਹ ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਦੇ ਉੱਤੇ ਗਣਤੰਤਰ ਦਿਵਸ ਵਾਲੇ ਦਿਨ ਵਾਪਰੀ ਘਟਨਾ। ਕਾਂਗਰਸ ਵਾਲੇ ਵੀ ਸੰਵਿਧਾਨ ਬਚਾਓ ਦੀਆਂ ਗੱਲਾਂ ਕਰਦੇ ਨੇ, ਭਾਜਪਾ ਵਾਲੇ ਕਹਿੰਦੇ ਨਹੀਂ ਜੀ ਅਸੀਂ ਅਸਲੀ ਬਚਾਇਆ, ਸਾਡੇ ਤੇ ਝੂਠੇ ਦੋਸ਼ ਲਾਉਂਦੇ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ, ਲੀਡਰ, ਰਾਜਨੀਤਿਕ ਧਿਰਾਂ ਵੀ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ, ਬਾਬਾ ਸਾਹਿਬ ਨੂੰ ਯਾਦ ਵੀ ਕਰਦੇ ਨੇ, ਉਹਨਾਂ ਦਾ ਨਾਮ ਵੀ ਲੈਂਦੇ ਨੇ। ਪਰ ਜੋ ਪੰਜਾਬ 'ਚ ਗਣਤੰਤਰ ਦਿਵਸ ਵਾਲੇ ਦਿਨ ਵਾਪਰਿਆ, ਕੀ ਇਹ ਪੰਜਾਬ ਦੇ ਹਾਣ ਦੀ ਘਟਨਾ? ਕੀ ਇਹ ਪੰਜਾਬ ਦੀ ਸੋਚ ਦੇ ਹਾਣ ਦੀ ਘਟਨਾ? ਪੁਲਿਸ ਕਹਿੰਦੀ ਅਸੀਂ ਆਪਣੀ ਕਾਰਵਾਈ ਪਾ ਰਹੇ ਹਾਂ, ਲੀਡਰਾਂ ਨੇ ਆਪਣੇ ਬਿਆਨ ਦੇ ਕੇ ਮਾਮਲਾ ਨਿਬੇੜਤਾ। ਦਲਿਤ ਭਾਈਚਾਰਾ ਕਹਿੰਦਾ ਅਸੀਂ ਅੰਮ੍ਰਿਤਸਰ ਬੰਦ ਕੀਤਾ, ਸਾਨੂੰ ਰੋਸ ਹੈ ਕਿ ਅਸੀਂ ਇਸ ਰੋਸ ਵਜੋਂ ਅੰਮ੍ਰਿਤਸਰ ਬੰਦ ਕੀਤਾ। ਸਵਾਲ ਇੱਥੋਂ ਪੈਦਾ ਹੁੰਦਾ, ਕੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਇਕੱਲੇ ਦਲਿਤ ਭਾਈਚਾਰੇ ਦੇ ਹੀ ਨੇ? ਜੇਕਰ ਕਿਤੇ ਗੀਤਾ ਕੁਰਾਨ ਦੀ ਘਟਨਾ ਵਾਪਰਦੀ ਹੈ ਤਾਂ ਇਕੱਲੇ ਹਿੰਦੂ ਮੁਸਲਮਾਨਾਂ ਦਾ ਹੀ ਫਰਜ਼ ਬਣਦਾ ਕਿ ਉਹ ਲੜਾਈ ਲੜਨ। ਅੱਜ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ, ਜੇਕਰ ਸਾਰਾ ਪੰਜਾਬ ਉੱਠ ਕੇ ਖੜਾ ਹੋ ਜਾਵੇ ਤਾਂ ਸ਼ਰਾਰਤੀ ਤੱਤਵਾਂ ਨੂੰ ਡਰ ਪੈ ਜਾਵੇ। ਜਿਹੜਾ ਸੂਬਾ ਤਰੱਕੀ ਦਾ ਪਹਿਚਾਣ ਸੀ, ਸਾਫ਼ ਪਾਣੀ ਵਾਲਾ ਸੂਬਾ ਸੀ, ਹਵਾ ਪਾਣੀ ਸ਼ੁੱਧ ਵਾਲਾ ਸੂਬਾ ਸੀ, ਅੱਜ ਉਹ ਆਰਥਿਕ ਤੌਰ ਤੇ, ਵਾਤਾਵਰਨ ਤੌਰ ਤੇ ਸਭ ਤੋਂ ਫਾਡੀ ਸੂਬਿਆਂ ਦੀ ਕਤਾਰ 'ਚ ਆ ਖੜ੍ਹਾ। ਜਿਹੜਾ ਵਿੱਤੀ ਇੰਡੈਕਸ ਹੈ ਉਹ ਦੱਸਦਾ ਕਿ ਆਰਥਿਕ ਤੌਰ ਤੇ ਭਾਰਤ ਦੇ ਸਾਰੇ ਸੂਬਿਆਂ 'ਚੋਂ ਪੰਜਾਬ ਦਾ ਆਖਰੀ ਨੰਬਰ। ਅਕਾਲੀ ਦਲ ਵਾਲੇ ਬਿਆਨ ਦੇ ਰਹੇ ਨੇ ਆਮ ਆਦਮੀ ਪਾਰਟੀ ਜ਼ਿੰਮੇਵਾਰ, ਕਾਂਗਰਸ ਵਾਲੇ ਕਹਿੰਦੇ ਮੌਜੂਦਾ ਸਰਕਾਰ ਜਵਾਬ ਦੇਵੇ, ਮੌਜੂਦਾ ਸਰਕਾਰ ਕਹਿੰਦੀ ਜੀ ਪਿਛਲਿਆਂ ਦੇ ਚੜ੍ਹਾਏ ਕਰਜ਼ੇ ਲਾਹ ਰਹੇ ਹਾਂ, ਇਹ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ। ਹਰਿਆਣਾ ਸਤਾਈ ਪੁਆਇੰਟ ਚਾਰ ਅੰਕਾਂ ਨਾਲ ਚੌਦ੍ਹਵੇਂ ਨੰਬਰ ਤੇ ਹੈ, ਸਾਡੇ ਦਸ ਪੁਆਇੰਟ ਸੱਤ ਨੇ, ਉਹਦੇ ਸਤਾਈ ਪੁਆਇੰਟ ਚਾਰ ਨੇ, ਤਿੰਨ ਗੁਣੇ ਦੇ ਨੇੜੇ ਤੇੜੇ ਨੇ ਸੱਤ। ਕਹਿੰਦੇ ਜੀ ਇਸ ਸਮੇਂ ਪੰਜਾਬ ਦੀ ਹਾਲਤ ਇਹ ਆ ਕਿ ਕੁੱਲ ਕਰਜ਼ਾ ਸਾਡਾ ਸਾਢੇ ਤਿੰਨ ਲੱਖ ਕਰੋੜ ਤੋਂ ਉੱਪਰ ਚਲਾ ਗਿਆ, ਜਿਹੜਾ ਮੰਨਿਆ ਜਾ ਰਿਹਾ ਕਿ ਚਾਰ ਲੱਖ ਕਰੋੜ ਨੂੰ ਜਾ ਢੁਕਣਾ। ਪੰਜਾਬ 'ਚ ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ, ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੀ ਸਰਕਾਰ, ਫਿਰ ਬਾਈ ਦੇ ਵਿੱਚ ਸ਼ੁਰੂ 'ਚ ਆਮ ਆਦਮੀ ਪਾਰਟੀ ਵੀਹ ਸੌ ਤੇਈ ਦੇ ਹਵਾਲੇ ਨਾਲ ਇਹ ਵੀ ਹੈ।
ਕੀ ਲਾਲਚ ਬਸ, ਕੀ ਡਰਾ ਧਮਕਾ ਕੇ, ਕੀ ਪਲੋਸ ਕੇ, ਕੀ ਸ਼ਕਤੀਆਂ ਚਮਤਕਾਰਾਂ ਦਾ ਹਵਾਲਾ ਦੇ ਕੇ, ਕੀ ਆਰਥਿਕ ਤੌਰ ਤੇ ਮਜ਼ਬੂਤੀ ਦਾ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਉਣਾ ਕੀ ਇਹ ਜਾਇਜ਼ ਹੈ? ਕੀ ਇਹ ਕਿਸੇ ਕਾਨੂੰਨ ਦੇ ਦਾਇਰੇ 'ਚ ਆਉਂਦਾ? ਇਹ ਸਵਾਲ ਉਸ ਸਮੇਂ ਵੱਡਾ ਹੈ ਜਦੋਂ ਪੰਜਾਬ ਦੇ ਵਿੱਚ ਇਹ ਚਰਚਾ ਵੱਖੋ-ਵੱਖ ਪੱਧਰਾਂ ਤੇ ਖੂਬ ਚੱਲਦੀ ਹੈ ਕਿ ਭਾਈ ਇੱਥੇ ਜਬਰੀ ਤੇ ਲਾਲਚ ਬਸ ਈਸਾਈ ਧਰਮ ਨੂੰ ਅਪਣਾਇਆ ਜਾ ਰਿਹਾ। ਕਹਿੰਦੇ ਕਿ ਦਾਅਵੇ ਮੁਤਾਬਕ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਬਹੁਤ ਤੇਜ਼ੀ ਨਾਲ ਹੋ ਰਿਹਾ, ਧਰਮ ਤਬਦੀਲੀ ਬਹੁਤ ਤੇਜ਼ੀ ਨਾਲ ਹੋ ਰਹੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਨੂੰ ਈਸਾਈ ਬਣਾਇਆ ਜਾ ਰਿਹਾ ਔਰ ਇਹਦੀ ਚਪੇਟ ਦੇ ਵਿੱਚ ਸਿੱਖ ਭਾਈਚਾਰਾ ਵੀ ਤੇ ਹਿੰਦੂ ਭਾਈਚਾਰਾ ਵੀ ਤੇ ਲੈ ਦੇ ਕੇ ਮੁਸਲਮਾਨ ਭਾਈਚਾਰਾ ਵੀ ਆ ਰਿਹਾ। ਵੀਹ ਸੌ ਤੇਈ ਦੇ ਵਿੱਚ ਡੇਢ ਲੱਖ ਲੋਕ ਅਤੇ ਵੀਹ ਸੌ ਚੌਵੀ ਦੇ ਵਿੱਚ ਕਰੀਬ ਦੋ ਲੱਖ ਲੋਕ ਈਸਾਈ ਬਣੇ, ਸਾਢੇ ਤਿੰਨ ਲੱਖ ਲੋਕ ਇਹਨਾਂ ਦੋ ਸਾਲਾਂ 'ਚ ਈਸਾਈ ਧਰਮ ਅਪਣਾਇਆ। ਲੋਕਾਂ ਨੂੰ ਗਰੀਬੀ ਤੋਂ ਛੁਟਕਾਰਾ, ਬੇਰੁਜ਼ਗਾਰੀ ਸਮੱਸਿਆਵਾਂ ਦਾ ਹੱਲ, ਮੁਫਤ ਸਹੂਲਤਾਂ, ਲਾਲਚ, ਬਿਮਾਰੀ ਤੇ ਧਾਰਮਿਕ ਚਮਤਕਾਰਾਂ ਦੀ ਕਹਾਣੀਆਂ ਸੁਣਾ ਕੇ ਕਹਿੰਦੇ ਕਿ ਬਣਾਇਆ। ਪੰਜਾਬ ਵਤਨ ਦਾ, ਦੇਸ਼ ਦਾ, ਭਾਰਤ ਦਾ ਨੰਬਰ ਵਨ ਸੂਬਾ ਸੀ, ਹੁਣ ਸਭ ਤੋਂ ਫਾਡੀ ਸੂਬਾ ਹੈ। ਬਹੁਤ ਪੀੜ ਹੋ ਰਹੀ ਹੈ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜਾ ਸੂਬਾ ਭਾਰਤ ਦਾ ਨੰਬਰ ਵਨ ਸੂਬਾ ਸੀ, ਜਿਹੜਾ ਸੂਬਾ ਤਰੱਕੀ ਦਾ ਪਹਿਚਾਣ ਸੀ, ਸਾਫ਼ ਪਾਣੀ ਵਾਲਾ ਸੂਬਾ ਸੀ, ਹਵਾ ਪਾਣੀ ਸ਼ੁੱਧ ਵਾਲਾ ਸੂਬਾ ਸੀ, ਅੱਜ ਉਹ ਆਰਥਿਕ ਤੌਰ ਤੇ, ਵਾਤਾਵਰਨ ਤੌਰ ਤੇ ਸਭ ਤੋਂ ਫਾਡੀ ਸੂਬਿਆਂ ਦੀ ਕਤਾਰ 'ਚ ਆ ਖਲੋਤਾ ਹੈ। ਕਹਿਣ ਨੂੰ ਪੰਜਾਬ ਦੇ ਵਿੱਚ ਵੀ ਖੂਬ ਸੜਕਾਂ, ਖੂਬ ਪੁਲ, ਖੂਬ ਬਿਲਡਿੰਗਾਂ, ਖੂਬ ਮਾਲ, ਸਾਈਲੋ, ਸਾਰਾ ਕੁਝ ਖੁੱਲ੍ਹ ਗਿਆ। ਕਿਸਾਨੀ ਆਧਾਰਿਤ ਸੂਬੇ ਨੂੰ ਇੱਟਾਂ ਰੋੜਿਆਂ 'ਚ ਬਦਲਣ ਤੋਂ ਬਾਅਦ ਇਸ ਦੇ ਲਈ ਸਾਰੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਨੇ ਕਿ ਅੱਜ ਨੀਤੀ ਆਯੋਗ ਦੀ ਰਿਪੋਰਟ ਦੇ ਹਵਾਲੇ ਨਾਲ ਜਿਹੜਾ ਵਿੱਤੀ ਇੰਡੈਕਸ ਹੈ ਉਹ ਦੱਸਦਾ ਕਿ ਆਰਥਿਕ ਤੌਰ ਤੇ ਭਾਰਤ ਦੇ ਸਾਰੇ ਸੂਬਿਆਂ 'ਚੋਂ ਪੰਜਾਬ ਦਾ ਆਖਰੀ ਨੰਬਰ ਹੈ। ਕਿਸ ਨੂੰ ਕਹਿ ਦਈਏ? ਅਕਾਲੀ ਦਲ ਵਾਲੇ ਬਿਆਨ ਦੇ ਰਹੇ ਨੇ ਆਮ ਆਦਮੀ ਪਾਰਟੀ ਜ਼ਿੰਮੇਵਾਰ, ਕਾਂਗਰਸ ਵਾਲੇ ਕਹਿੰਦੇ ਮੌਜੂਦਾ ਸਰਕਾਰ ਜਵਾਬ ਦੇਵੇ, ਮੌਜੂਦਾ ਸਰਕਾਰ ਕਹਿੰਦੀ ਜੀ ਪਿਛਲਿਆਂ ਦੇ ਚੜ੍ਹਾਏ ਕਰਜ਼ੇ ਲਾਹ ਰਹੇ ਹਾਂ, ਇਹ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਨੇ। ਜਿਹੜਾ ਵੀ ਪੰਜਾਬ ਦੀ ਗੱਦੀ ਤੇ ਬੈਠਿਆ ਆਇਆ ਪੰਜਾਬ ਚੋਂ ਹੀ ਹੈ, ਜਿਹੜੇ ਵੀ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਸੌ ਸਤਾਰਾਂ ਗਏ ਆਏ ਪੰਜਾਬ ਦੇ ਮੁਹੱਲਿਆਂ ਚੋਂ ਹੀ ਨੇ। ਤੁਸੀਂ ਸਾਰੇ ਜ਼ਿੰਮੇਵਾਰ ਹੋ। ਰਿਪੋਰਟ ਸੁਣੋ।
ਵਿੱਤੀ ਇੰਡੈਕਸ 'ਚ ਪੰਜਾਬ ਦੀ ਮਾਲੀ ਹਾਲਤ ਦੇਸ਼ ਦੇ ਸਾਰੇ ਸੂਬਿਆਂ ਨਾਲੋਂ ਸਭ ਤੋਂ ਮਾੜੀ ਹੈ। ਨੀਤੀ ਆਯੋਗ ਦੀ ਰਿਪੋਰਟ 'ਚ ਪੰਜਾਬ ਦੀ ਦਰਜਾਬੰਦੀ ਵਿੱਚ ਪੰਜਾਬ ਦਾ ਹੁਣ ਆਖਰੀ ਨੰਬਰ ਹੈ। ਜਿਹੜੀ ਨੀਤੀ ਆਯੋਗ ਦੀ ਰਿਪੋਰਟ ਹੈ, ਉਹਦੇ ਵਿੱਚ ਪੰਜਾਬ ਦੀ ਪੰਜਾਬ ਦਰਜਾਬੰਦੀ 'ਚ ਆਖਰੀ ਨੰਬਰ ਤੇ ਆਇਆ। ਗਵਾਂਢੀ ਸੂਬਾ ਹਰਿਆਣਾ ਤੇ ਰਾਜਸਥਾਨ ਵੀ ਵਿੱਤੀ ਹਾਲਤ 'ਚ ਪੰਜਾਬ ਨਾਲੋਂ ਮੂਹਰੇ ਨੇ, ਚੰਗੇ ਨੇ, ਮਜ਼ਬੂਤ ਨੇ। ਉੜੀਸਾ ਨੰਬਰ ਇੱਕ ਸੂਬਾ ਬਣ ਕੇ ਆਇਆ, ਮਜ਼ਬੂਤ ਸੂਬਾ ਬਣ ਕੇ। ਕਹਿੰਦੇ ਦੇਸ਼ ਭਰ 'ਚ ਵਿੱਤੀ ਤੌਰ ਤੇ ਮਜ਼ਬੂਤ ਮੰਨੇ ਜਾਂਦੇ ਪੰਜਾਬ ਸੂਬੇ ਦੀ ਹਾਲਤ ਲਗਾਤਾਰ ਨਿੱਘਰਦੀ ਜਾ ਰਹੀ ਹੈ। ਨੀਤੀ ਆਯੋਗ ਵੱਲੋਂ ਜਾਰੀ ਜਿਹੜਾ ਕੌਮੀ ਵਿੱਤੀ ਸਿਹਤ ਇੰਡੈਕਸ ਹੁੰਦਾ ਹੈ, ਜਿਹੜਾ ਵਿੱਤੀ ਇੰਡੈਕਸ ਹੈ, ਉਹ ਵੀਹ ਸੌ ਬਾਈ ਤੇਈ ਇਹਦੇ ਹਵਾਲੇ ਨਾਲ ਜਿਹੜਾ ਜਾਰੀ ਕੀਤਾ ਗਿਆ, ਉਹਦੇ ਵਿੱਚ ਦਾਅਵਾ ਕੀਤਾ ਕਿ ਨੀਤੀ ਆਯੋਗ ਵੱਲੋਂ ਦੇਸ਼ ਦੇ ਅਠਾਰਾਂ ਸੂਬਿਆਂ ਬਾਰੇ ਜਾਰੀ ਰਿਪੋਰਟ ਵਿੱਚ ਪੰਜਾਬ ਦਾ ਨੰਬਰ ਅਠਾਰਵਾਂ ਹੈ। ਸਤਾਰਾਂ ਸੂਬੇ ਸਭ ਤੋਂ ਮੂਹਰੇ ਖੜੇ ਨੇ, ਸਭ ਤੋਂ ਮਜ਼ਬੂਤ ਨੇ। ਕਹਿੰਦੇ ਨੀਤੀ ਜੀ ਕੋ ਨੀਤੀ ਆਯੋਗ ਵੱਲੋਂ ਦੇਸ਼ ਦੇ ਅਠਾਰਾਂ ਸੂਬਿਆਂ ਬਾਰੇ ਜਾਰੀ ਰਿਪੋਰਟ ਦੇ ਵਿੱਚ ਪੰਜਾਬ ਦਸ ਪੁਆਇੰਟ ਸੱਤ ਅੰਕ ਲੈ ਕੇ ਇਸ ਸੂਚੀ ਵਿੱਚ ਸਭ ਤੋਂ ਅਖੀਰਲੇ ਨੰਬਰ ਤੇ ਹੈ। ਹੁਣ ਤੁਸੀਂ ਇੱਥੋਂ ਹੀ ਅੰਦਾਜ਼ਾ ਲਾਉਣਾ ਹੈ ਕਿ ਜਿਹੜਾ ਇਹ ਵਿੱਤੀ ਆਯੋਗ ਹੈ, ਇਹਦੇ ਵਿੱਚ ਅੱਵਲ ਜਿਹੜਾ ਸੂਬਾ ਆਇਆ ਉੜੀਸਾ, ਸਤਾਹਠ ਪੁਆਇੰਟ ਅੱਠ ਅੰਕ ਲੈ ਕੇ ਉੜੀਸਾ ਵਿੱਤੀ ਤੌਰ ਤੇ ਦੇਸ਼ ਭਰ ਵਿੱਚ ਸਭ ਤੋਂ ਮਜ਼ਬੂਤ ਸੂਬਾ ਬਣ ਕੇ ਉੱਭਰਿਆ। ਸੋ ਉਹਦੇ ਸਤਾਹਠ ਪੁਆਇੰਟ ਅੱਠ ਨੇ ਜਿਹੜਾ ਨੰਬਰ ਇੱਕ ਤੇ ਹੈ ਤੇ ਅਸੀਂ ਅਠਾਰ੍ਹਵੇਂ ਨੰਬਰ ਤੇ, ਸਾਡੇ ਦਸ ਅੰਕ ਨੇ। ਹੁਣ ਲਾ ਲਓ ਕਿੰਨਾ ਪਾੜਾ। ਇਹੀ ਨਹੀਂ, ਕੌਮੀ ਨੀਤੀ ਇੰਡੈਕਸ ਦੇ ਵਿੱਚ ਪੰਜਾਬ ਦੇ ਗੁਆਂਢੀ ਸੂਬੇ ਹਰਿਆਣਾ ਤੇ ਰਾਜਸਥਾਨ ਵੀ ਉਸ ਤੋਂ ਅਗਾਂਹ ਖੜੇ ਨੇ। ਹਰਿਆਣਾ ਸਤਾਈ ਪੁਆਇੰਟ ਚਾਰ ਅੰਕਾਂ ਨਾਲ ਚੌਦ੍ਹਵੇਂ ਨੰਬਰ ਤੇ ਹੈ, ਸਾਡੇ ਦਸ ਪੁਆਇੰਟ ਸੱਤ ਨੇ, ਉਹਦੇ ਸਤਾਈ ਪੁਆਇੰਟ ਚਾਰ ਨੇ, ਤਿੰਨ ਗੁਣੇ ਦੇ ਨੇੜੇ ਤੇੜੇ ਨੇ ਸਾਤੋਂ। ਰਾਜਸਥਾਨ ਵੀ ਅਠਾਈ ਪੁਆਇੰਟ ਛੇ ਅੰਕ ਲੈ ਕੇ ਬਾਰ੍ਹਵੇਂ ਸਥਾਨ ਤੇ ਹੈ। ਸੋ ਇੱਥੋਂ ਹਿਸਾਬ ਲਾ ਲਓ, ਅਠਾਈ ਉਹ ਵੀ ਸਾਡੇ ਨਾਲੋਂ, ਇਹ ਦੋਨੇ ਸਾਡੇ ਨਾਲੋਂ ਮੂਹਰੇ ਖੜੇ ਨੇ, ਉਹ ਬਾਰ੍ਹਵੇਂ ਤੇ ਹੈ, ਹਰਿਆਣਾ ਚੌਦ੍ਹਵੇਂ ਤੇ ਹੈ ਤੇ ਅਸੀਂ ਅਠਾਰ੍ਹਵੇਂ ਨੰਬਰ ਤੇ ਹਾਂ। ਨੀਤੀ ਆਯੋਗ ਵੱਲੋਂ ਵਿੱਤੀ ਸਿਹਤ ਇੰਡੈਕਸ ਦੇ ਤਹਿਤ ਅਰਥਚਾਰੇ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਸੂਬਿਆਂ ਦੀ ਵਿੱਤੀ ਹਾਲਤ ਦਾ ਸਰਵੇਖਣ ਕੀਤਾ ਜਾਂਦਾ, ਜਿਸ ਵਿੱਚ ਨੀਤੀ ਆਯੋਗ ਵੱਲੋਂ ਖਰਚ ਦਾ ਹਿਸਾਬ ਕਿਤਾਬ, ਖਰਚ ਦੀ ਪੱਧਰ ਮਿਆਰ ਕੀ ਹੈ, ਮਾਲੀਆ ਜਟਾ ਕਿੱਥੋਂ ਰਹੇ ਹਾਂ ਅਸੀਂ, ਕਿੱਥੋਂ ਕਿਵੇਂ ਆ ਰਿਹਾ, ਕਿੰਨਾ ਆ ਰਿਹਾ, ਕਿੱਥੋਂ ਆ ਰਿਹਾ, ਵਿੱਤੀ ਸਮਝਦਾਰੀ ਕੀ ਹੈ, ਸਾਡੀ ਕਰਜ਼ੇ ਦੀ ਮਿਆਦ ਘਟ ਰਹੀ ਹੈ, ਵੱਧ ਰਹੀ ਹੈ, ਕਿੰਨਾ ਕਰਜ਼ਾ ਚੁੱਕ ਰਹੇ ਹਾਂ, ਕਿੰਨਾ ਲਾਹ ਰਹੇ ਹਾਂ, ਹੈਂ ਸਾਡੀਆਂ ਯੋਜਨਾਵਾਂ ਕੀ ਨੇ, ਉਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇੱਕ ਵਿੱਤੀ ਇੰਡੈਕਸ, ਇੱਕ ਵਿੱਤੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ, ਜਿਹਦੇ ਵਿੱਚ ਨੀਤੀ ਆਯੋਗ ਦੀ ਕੌਮੀ ਵਿੱਤੀ ਸਿਹਤ ਇੰਡੈਕਸ ਬਾਰੇ ਇਹ ਜਿਹੜੀ ਰਿਪੋਰਟ ਹੈ, ਇਹ ਸਾਲ ਵੀਹ ਸੌ ਚੌਦਾਂ ਪੰਦਰਾਂ ਦੇ ਵਿੱਤੀ ਵਰ੍ਹੇ ਤੋਂ ਲੈ ਕੇ ਸਾਲ ਵੀਹ ਸੌ ਬਾਈ ਤੇਈ ਦੇ ਵਿੱਤੀ ਵਰ੍ਹੇ ਤੱਕ ਹੈ ਜੀ। ਹੁਣ ਦੱਸੋ ਫਿਰ ਜ਼ਿੰਮੇਵਾਰ ਕੌਣ ਹੈ ਭਾਈ? ਸਾਲ ਵੀਹ ਸੌ ਚੌਦਾਂ ਪੰਦਰਾਂ ਤੋਂ ਲੈ ਕੇ ਸਾਲ ਵੀਹ ਸੌ ਬਾਈ ਤੇਈ ਲਈ।
ਚੌਦਾਂ ਪੰਦਰਾਂ ਦਾ ਅਕਾਲੀ ਦਲ ਤੇ ਭਾਜਪਾ ਦਾ ਰਾਜ ਸੀ ਪੰਜਾਬ 'ਚ, ਸਤਾਰਾਂ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਪਾਰਟੀ ਦਾ ਰਾਜ ਸੀ ਤੇ ਬਾਈ ਤੇਈ ਦੇ ਹਵਾਲੇ ਨਾਲ ਪਈ ਆਮ ਆਦਮੀ ਪਾਰਟੀ। ਸੋ ਇਹਦਾ ਮਤਲਬ ਸਮੇਂ-ਸਮੇਂ ਦੀਆਂ ਸਰਕਾਰਾਂ ਇਸ ਦੇ ਲਈ ਜ਼ਿੰਮੇਵਾਰ ਨੇ। ਠੀਕ ਹੈ, ਹੁਣ ਵਾਲਿਆਂ ਦੀ ਅਗਲੀ ਰਿਪੋਰਟ ਚ ਆਜੂ ਭਾਈ, ਕੋਈ ਨਾ, ਜਾਨੂ ਅਗਲੇ ਕਹਿੰਦੇ ਸਾਡਾ ਵਕਤ ਬੀਤ ਜਾਣਾ, ਕੋਈ ਨਾ, ਪਰ ਫਿਰ ਵੀ ਇੱਕ ਵਾਰ ਜਦੋਂ ਆਖਰੀ ਆ ਗਿਆ ਜਾਂ ਇਹਨਾਂ ਦੀ ਸਰਕਾਰ ਦੇ ਸਮੇਂ ਚ ਆ ਗਈ ਰਿਪੋਰਟ, ਤਾਂ ਵਿਰੋਧੀ ਹੁਣ ਇਹਨਾਂ ਤੇ ਹਮਲੇ ਕਰ ਰਹੇ ਨੇ। ਕਹਿੰਦੇ ਜੀ ਇਸ ਸਮੇਂ ਪੰਜਾਬ ਦੀ ਹਾਲਤ ਇਹ ਆ ਕਿ ਕੁੱਲ ਕਰਜ਼ਾ ਸਾਡਾ ਸਾਢੇ ਤਿੰਨ ਲੱਖ ਕਰੋੜ ਤੋਂ ਉੱਪਰ ਚਲਾ ਗਿਆ, ਜਿਹੜਾ ਮੰਨਿਆ ਜਾ ਰਿਹਾ ਕਿ ਚਾਰ ਲੱਖ ਕਰੋੜ ਨੂੰ ਜਾ ਢੁਕਣਾ ਇਸ ਵਰ੍ਹੇ 'ਚ, ਤੇ ਹਰ ਮਹੀਨੇ ਅਸੀਂ ਚਾਲੀ ਹਜ਼ਾਰ ਤੋਂ ਬਿਆਲੀ ਹਜ਼ਾਰ ਕਰੋੜ ਦੀ ਐਵਰੇਜ ਔਸਤਨ ਕਰਜ਼ਾ ਚੁੱਕ ਰਹੇ ਹਾਂ। ਸਾਲ ਵੀਹ ਸੌ ਚੌਦਾਂ ਪੰਦਰਾਂ ਤੋਂ ਬਾਈ ਸੌ ਵੀਹ ਸੌ ਬਾਈ ਤੇਈ ਦੌਰਾਨ ਪੰਜਾਬ 'ਚ ਵੱਖ-ਵੱਖ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ। ਪੰਜਾਬ 'ਚ ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ, ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੀ ਸਰਕਾਰ, ਫਿਰ ਬਾਈ ਦੇ ਵਿੱਚ ਸ਼ੁਰੂ 'ਚ ਆਮ ਆਦਮੀ ਪਾਰਟੀ ਵੀਹ ਸੌ ਤੇਈ ਦੇ ਹਵਾਲੇ ਨਾਲ ਇਹ ਵੀ ਹੈ। ਸੋ ਹੁਣ ਮਾਲਵਿੰਦਰ ਕੰਗ ਕਹਿੰਦੇ ਜੀ ਕਾਂਗਰਸ ਜ਼ਿੰਮੇਵਾਰ ਹੈ ਤੇ ਭਾਜਪਾ ਜ਼ਿੰਮੇਵਾਰ ਹੈ, ਹੈ ਨਾ। ਅਕਾਲੀ ਤੇ ਕਾਂਗਰਸੀ ਕਹਿੰਦੇ ਨਹੀਂ ਜੀ ਆਮ ਆਦਮੀ ਪਾਰਟੀ ਜ਼ਿੰਮੇਵਾਰ। ਇੱਕ ਦੂਜੇ ਨੂੰ ਭੰਡੀ ਜਾਓ। ਸਥਿਤੀ ਇਹ ਆ ਕਿ ਇਹਦੇ ਲਈ ਤੁਸੀਂ ਸਾਰੇ ਬਰਾਬਰ ਦੇ ਜ਼ਿੰਮੇਵਾਰ ਹੋ ਭਾਈ। ਆਹ ਪੰਜਾਬ ਦੀ ਤਸਵੀਰ ਹੈ, ਆਰਥਿਕ ਤਸਵੀਰ। ਰਾਜਨੀਤਿਕ ਤਸਵੀਰ ਤੋਂ ਵੀ ਤੁਸੀਂ ਵਾਕਫ ਹੋ। ਲਗਾਤਾਰ ਜਿਹੋ ਜਿਹੀਆਂ ਘਟਨਾਵਾਂ ਪੰਜਾਬ 'ਚ ਵਾਪਰ ਰਹੀਆਂ, ਮੁੱਖ ਮੰਤਰੀ ਸਾਹਿਬ ਨੂੰ ਝੰਡਾ ਲਹਿਰਾਉਣ ਲਈ ਥਾਵਾਂ ਬਦਲਣੀਆਂ ਪੈ ਰਹੀਆਂ, ਤਾਂ ਅੰਦਾਜ਼ਾ ਲਾ ਲਓ ਕਿ ਸਾਡੇ ਅਮਨ ਕਾਨੂੰਨ ਦੀ ਸਥਿਤੀ ਵੀ ਕਿਹੋ ਜਿਹੀ ਹੈ। ਚਲੋ ਅਗਾਂਹ ਵਧਦੇ ਹਾਂ। ਅਮਨ ਕਾਨੂੰਨ, ਅਮਨ ਵੀ ਰਵੇ ਤੇ ਕੰਮ ਕਾਨੂੰਨ ਅਨੁਸਾਰ ਹੋਣ, ਇਸ ਨੂੰ ਧਿਆਨ 'ਚ ਰੱਖਦਿਆਂ ਭਾਰਤੀ ਸੰਵਿਧਾਨ ਰਚਿਆ ਗਿਆ। ਸੰਵਿਧਾਨ ਨੂੰ ਤਿਆਰ ਕਰਨ ਦੇ ਲਈ ਇੱਕ ਕਮੇਟੀ ਬਣੀ। ਉਸ ਕਮੇਟੀ ਦੇ ਵਿੱਚ ਵਿਦਵਤਾ ਦੇ ਹਵਾਲੇ ਨਾਲ, ਉਸ ਕਮੇਟੀ ਨੂੰ ਲੀਡ ਕਰਨ ਦੇ ਹਵਾਲੇ ਨਾਲ ਆਪਣੀ ਸਮਝ ਬੂਝ, ਪੜ੍ਹਾਈ, ਲਿਆਕਤ ਉਹਦੀ ਬਦੌਲਤ ਸੰਵਿਧਾਨ ਰਚੇਤਾ ਬਣ ਕੇ ਉੱਭਰੇ ਡਾਕਟਰ ਭੀਮ ਰਾਓ ਅੰਬੇਦਕਰ ਜੀ। ਬਾਬਾ ਸਾਹਿਬ ਦੇ ਹਵਾਲੇ ਨਾਲ ਇਹ ਸਤਿਕਾਰ, ਇਹ ਰੁਤਬਾ ਉਹਨਾਂ ਨੂੰ ਮਿਲਿਆ ਕਿ ਭਾਰਤੀ ਸੰਵਿਧਾਨ ਉਹਨਾਂ ਨੇ ਰਚਿਆ। ਅੱਜ ਕਾਂਗਰਸ ਵਾਲੇ ਵੀ ਸੰਵਿਧਾਨ ਬਚਾਓ ਦੀਆਂ ਗੱਲਾਂ ਕਰਦੇ ਨੇ, ਭਾਜਪਾ ਵਾਲੇ ਕਹਿੰਦੇ ਨਹੀਂ ਜੀ ਅਸੀਂ ਅਸਲੀ ਬਚਾਇਆ, ਸਾਡੇ ਤੇ ਝੂਠੇ ਦੋਸ਼ ਲਾਉਂਦੇ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ, ਲੀਡਰ, ਰਾਜਨੀਤਿਕ ਧਿਰਾਂ ਵੀ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ, ਬਾਬਾ ਸਾਹਿਬ ਨੂੰ ਯਾਦ ਵੀ ਕਰਦੇ ਨੇ, ਉਹਨਾਂ ਦਾ ਨਾਮ ਵੀ ਲੈਂਦੇ ਨੇ। ਪਰ ਜੋ ਪੰਜਾਬ 'ਚ ਗਣਤੰਤਰ ਦਿਵਸ ਵਾਲੇ ਦਿਨ ਵਾਪਰਿਆ, ਕੀ ਇਹ ਪੰਜਾਬ ਦੇ ਹਾਣ ਦੀ ਘਟਨਾ? ਕੀ ਇਹ ਪੰਜਾਬ ਦੀ ਸੋਚ ਦੇ ਹਾਣ ਦੀ ਘਟਨਾ? ਕੀ ਇਹ ਸਾਡੀ ਹੁਣ ਮਤਲਬ ਮਾਨਸਿਕਤਾ ਇਸ ਹੱਦ ਤੱਕ ਆ ਗਈ ਹੈ? ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੋਰਾਂ ਦਾ ਬੁੱਤ, ਉਸ ਬੁੱਤ ਤੇ ਜਦੋਂ ਗਣਤੰਤਰ ਦਿਵਸ ਵਾਲੇ ਦਿਨ ਪੌੜੀ ਲਾਈ ਗਈ ਕਿ ਭਾਈ ਇਹਦੇ ਰਾਹੀਂ ਫੁੱਲ ਦੀਆਂ ਫੁੱਲਾਂ ਦੀਆਂ ਮਾਲਾ ਉਸ ਬੁੱਤ ਤੇ ਪਾਈਆਂ ਜਾਣੀਆਂ ਤਾਂ ਕਿ ਉਹਨਾਂ ਯੋਗਦਾਨ ਨੂੰ ਇਸ ਤਰ੍ਹਾਂ ਗਣਤੰਤਰ ਦਿਵਸ ਤੇ ਯਾਦ ਕੀਤਾ ਜਾਵੇ। ਉਸ ਦਿਨ ਇੱਕ ਬੰਦਾ, ਇੱਕ ਮੁੰਡਾ ਭੱਜ ਕੇ ਪੌੜੀ ਚੜ੍ਹਦਾ, ਉਹਦੇ ਹੱਥ 'ਚ ਹਥੌੜਾ ਹੈ ਤੇ ਉਹ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਬਾਬਾ ਸਾਹਿਬ ਬਾਬਾ ਸਾਹਿਬ ਦੇ ਬੁੱਤ ਤੇ ਹਥੌੜੇ ਵਰਾਉਂਦਾ। ਚੌਵੀ ਸਕਿੰਟ 'ਚ ਅੱਠ ਵਾਰ ਨੇ ਉਹਦੇ ਮੂਰਤੀ ਨੁਕਸਾਨੀ ਗਈ, ਖੰਡਿਤ ਹੋ ਗਈ। ਉਹਦੇ ਨਾਲ ਪਈ ਸੰਵਿਧਾਨ ਦੀ ਮੂਰਤ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ। ਪਹਿਲਾਂ ਉਹਨੂੰ ਅੱਗ ਲਾਈ ਤੇ ਫਿਰ ਪੌੜੀਆਂ ਚੜ੍ਹ ਕੇ ਉਹਨੂੰ। ਇਹ ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਦੇ ਉੱਤੇ ਗਣਤੰਤਰ ਦਿਵਸ ਵਾਲੇ ਦਿਨ ਵਾਪਰੀ ਘਟਨਾ। ਪਹਿਲਾਂ ਤਾਂ ਇਹੀ ਆਪਣੇ ਆਪ ਸਵਾਲ ਹੈ ਕਿ ਭਾਈ ਬਾਕੀ ਦਿਨ ਤਾਂ ਬਾਕੀ ਦਿਨ, ਉਸ ਦਿਨ ਤਾਂ ਉਚੇਚ ਤੌਰ ਤੇ ਸੁਰੱਖਿਆ ਪ੍ਰਬੰਧ ਬੜੇ ਮਜ਼ਬੂਤ ਹੁੰਦੇ ਨੇ ਔਰ ਤੁਸੀਂ ਉੱਥੇ ਫੁੱਲਾਂ ਦਾ, ਹੈ ਨਾ, ਪੌੜੀ ਦਾ ਪ੍ਰਬੰਧ ਕਰੀ ਬੈਠੇ ਹੋ ਤੇ ਸਿਕਿਉਰਿਟੀ ਕਿੱਥੇ ਸੀ? ਕਿਹਦੀ ਜ਼ਿੰਮੇਵਾਰੀ ਹੈ? ਸਾਂਪਲਾ ਸਾਹਿਬ ਐਸਜੀਪੀਸੀ ਦੇ ਜਥੇਦਾਰ ਸਾਹਿਬ ਨੂੰ ਕਹੀ ਜਾਂਦੇ ਨੇ ਕਿ ਜੀ ਇਹ ਜਿਹੜੀ ਸਟਰੀਟ ਹੈ, ਮਤਲਬ ਕਿ ਹੈ ਨਾ ਇਤਿਹਾਸਕ ਥਾਂ ਹੈ ਜੀ, ਉਹ ਸਾਰਾ ਕੁਝ ਗਲਿਆਰਾ ਦਰਬਾਰ ਸਾਹਿਬ ਦੇ ਇਸ ਲਈ ਹੁੰਦਾ, ਤੁਸੀਂ ਦੇਖੋ ਜੀ। ਕਹਿੰਦੇ ਉਧਰ ਅਕਾਲੀ ਲੀਡਰ, ਕਾਂਗਰਸੀ ਲੀਡਰ ਆਮ ਆਦਮੀ ਪਾਰਟੀ ਨੂੰ ਘੇਰ ਰਹੇ ਨੇ। ਸਰਕਾਰ ਕਹਿੰਦੀ ਜੀ ਸਾਡੀ ਪੁਲਿਸ ਨੇ ਫੜ ਲਿਆ ਬੰਦਾ। ਕੀ ਇਹਦੇ ਨਾਲ ਮਸਲਾ ਹੱਲ ਹੋ ਗਿਆ? ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਲੰਘੇ ਐਤਵਾਰ ਨੂੰ ਗਣਤੰਤਰ ਦਿਵਸ ਵਾਲੇ ਦਿਨ ਇੱਕ ਨੌਜਵਾਨ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਤੇ ਨੁਕਸਾਨ ਪਹੁੰਚਾਉਂਦਾ, ਬਕਾਇਦਾ ਤੌਰ ਤੇ ਉਹ ਖੰਡਿਤ ਕਰ ਦਿੰਦਾ। ਚੌਵੀ ਸਕਿੰਟ ਦੀ ਇੱਕ ਵੀਡੀਓ ਹੈ ਜਿਹਦੇ ਵਿੱਚ ਅੱਠ ਵਾਰ ਹੁੰਦੇ ਦਿਖ ਰਹੇ ਨੇ। ਅੱਠ ਹਮਲੇ ਉਹਨੇ ਹਥੌੜੇ ਨਾਲ ਉਸ ਮੂਰਤੀ ਤੇ ਕੀਤੇ ਨੇ ਤੇ ਸੰਵਿਧਾਨ ਦੀ ਨਾਲ ਪਈ ਮੂਰਤੀ ਨੂੰ ਵੀ ਅੱਗ ਲਾਈ। ਸ਼ੁਰੂ 'ਚ ਲੋਕਾਂ ਨੇ ਫੜ ਲਿਆ, ਹੈਰੀਟੇਜ ਸਟਰੀਟ ਦੇ ਉੱਤੇ ਉਹਨੂੰ ਫੜ ਲਿਆ, ਫੜ ਕੇ ਧੂ ਲਿਆ, ਥੱਪੜਾ ਥੱਪੜੀ ਵੀ ਮਾੜੀ ਮੋਟੀ ਹੋਈ ਤੇ ਪੁਲਿਸ ਲੈ ਗਈ। ਹੁਣ ਬਕਾਇਦਾ ਤੌਰ ਤੇ ਵੱਡੇ ਅਧਿਕਾਰੀ ਲੱਗੇ ਨੇ। ਜੇਕਰ ਤੁਸੀਂ ਉਹਦੀ ਵੀਡੀਓ 'ਚ ਦੇਖੋਗੇ ਤਾਂ ਛੇ ਵਾਰ ਉਹਨੇ ਸਿੱਧੇ ਸਿਰ ਤੇ ਕੀਤੇ ਨੇ ਮੂਰਤੀ ਦੇ ਤੇ ਦੋ ਵਾਰ ਉਹਨੇ ਸਾਈਡ ਤੇ ਆ ਕੇ ਹੱਥਾਂ ਵਾਲੇ ਪਾਸੇ ਨੂੰ ਵੀ ਕੀਤੇ ਨੇ। ਸੋ ਲੋਕਾਂ ਨੇ ਨੌਜਵਾਨ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਫਿਰ ਉਹਨੂੰ ਥੱਲੇ ਉਤਾਰਨ ਦੀ ਕੋਸ਼ਿਸ਼ ਕੀਤੀ, ਫਿਰ ਫੜ ਲਿਆ। ਇੱਕ ਦਿਨ ਥੱਪੜ ਮਾਰਿਆ ਤਾਂ ਕਹਿੰਦਾ ਥੱਪੜ ਨਾ ਮਾਰ, ਦੇਖ ਲਈਂ ਕੀ ਕੁਛ ਭੁਗਤਣਾ ਪਊਗਾ ਜੇ ਉਹ ਇਦਾਂ ਧਮਕੀਆਂ। ਹੁਣ ਇੱਥੇ ਸਵਾਲ ਖੜਾ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਕਹਿੰਦੀ ਅਸੀਂ ਆਪਣੀ ਕਾਰਵਾਈ ਪਾ ਰਹੇ ਹਾਂ, ਲੀਡਰਾਂ ਨੇ ਆਪਣੇ ਬਿਆਨ ਦੇ ਕੇ ਮਾਮਲਾ ਨਿਬੇੜਤਾ। ਦਲਿਤ ਭਾਈਚਾਰਾ ਕਹਿੰਦਾ ਅਸੀਂ ਅੰਮ੍ਰਿਤਸਰ ਬੰਦ ਕੀਤਾ, ਸਾਨੂੰ ਰੋਸ ਹੈ ਕਿ ਅਸੀਂ ਇਸ ਰੋਸ ਵਜੋਂ ਅੰਮ੍ਰਿਤਸਰ ਬੰਦ ਕੀਤਾ। ਸਵਾਲ ਇੱਥੋਂ ਪੈਦਾ ਹੁੰਦਾ ਕੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਇਕੱਲੇ ਦਲਿਤ ਭਾਈਚਾਰੇ ਦੇ ਹੀ ਨੇ? ਜੇਕਰ ਸਾਰਾ ਸਮਾਜ ਉੱਠ ਕੇ ਨਾਲ ਖੜੇ ਹਰ ਸਮਾਜਿਕ ਮਸਲੇ ਦੇ ਉੱਤੇ, ਤਾਂ ਇਹ ਘਟਨਾਕ੍ਰਮ ਬੰਦ ਹੋ ਜਾਣ। ਮਤਲਬ ਅਸੀਂ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਘਟਨਾ ਵਾਪਰਦੀ ਹੈ ਤਾਂ ਇਕੱਲੇ ਕੀ ਸਿੱਖਾਂ ਦਾ ਹੀ ਫਰਜ਼ ਬਣਦਾ ਕਿ ਉਹਦੀ ਲੜਾਈ ਲੜਨ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਦੀ ਆਸਥਾ ਜੇ ਜੇ ਆਸਥਾ ਨਹੀਂ ਵੀ ਹੈ, ਦੂਜੇ ਧਰਮਾਂ ਦਾ ਸਤਿਕਾਰ ਨਹੀਂ ਕਰਨਾ ਆਉਂਦਾ ਸਾਡੇ ਲੋਕਾਂ ਨੂੰ, ਇਹ ਵੀ ਭੁੱਲ ਗਏ। ਜੇਕਰ ਕਿਤੇ ਗੀਤਾ ਕੁਰਾਨ ਦੀ ਘਟਨਾ ਵਾਪਰਦੀ ਹੈ ਤਾਂ ਇਕੱਲੇ ਹਿੰਦੂ ਮੁਸਲਮਾਨਾਂ ਦਾ ਹੀ ਫਰਜ਼ ਬਣਦਾ ਕਿ ਉਹ ਲੜਾਈ ਲੜਨ। ਅੱਜ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ, ਜੇਕਰ ਸਾਰਾ ਪੰਜਾਬ ਉੱਠ ਕੇ ਖੜਾ ਹੋ ਜਾਵੇ ਤਾਂ ਸ਼ਰਾਰਤੀ ਤੱਤਵਾਂ ਨੂੰ ਡਰ ਪੈ ਜਾਵੇ। ਮੈਂ ਕਹਿੰਦਾ ਜੇ ਸ਼ਰਾਰਤੀ ਤੱਤਵਾਂ ਦੇ ਪਿੱਛੇ ਰਾਜਨੀਤਿਕ ਤੱਤਵ ਵੀ ਹੈਗਾ ਤਾਂ ਉਹਨੂੰ ਵੀ ਡਰ ਪੈ ਜਾਵੇ ਕਿ ਵੀ ਲੋਕ ਇਕੱਠੇ ਨੇ। ਜਦੋਂ ਸਾਨੂੰ ਪਤਾ ਕਿ ਇੱਕੋ ਭਾਈਚਾਰਾ ਆਊਗਾ ਤੇ ਉਹ ਭਾਈਚਾਰਾ ਪ੍ਰਗਟਾਅ ਵੀ ਪੈਦਾ ਕਰੂਗਾ ਤੇ ਪ੍ਰਗਟਾਅ ਦੇ ਵਿੱਚ ਦੂਜੀ ਧਿਰ ਨੂੰ ਜਿਹਦੇ ਤੋਂ ਰਾਜਨੀਤਿਕ ਧਿਰਾਂ ਨੇ ਫਾਇਦਾ ਲੈਣਾ, ਕਿਤੇ ਪੰਜਾਬ ਦੇ ਵਿੱਚ ਲਾਂਬੂ ਲਾਉਣ ਦੀ ਰਾਜਨੀਤਿਕ ਸਾਜ਼ਿਸ਼ ਤਾਂ ਨਹੀਂ, ਕਿਤੇ ਪੰਜਾਬ ਨੂੰ ਮੁੜ ਕੇ ਬਰੂਦ ਦੇ ਢੇਰ ਤੇ ਬਿਠਾਉਣ ਦੀ ਰਾਜਨੀਤਿਕ ਸਾਜ਼ਿਸ਼ ਤਾਂ ਨਹੀਂ? ਇਹ ਸਵਾਲ ਵੱਡਾ। ਕੌਣ ਹੈ ਇਹਦੇ ਪਿੱਛੇ? ਕਿਉਂਕਿ ਜਿਹੜਾ ਬੰਦਾ ਇਸ ਮੁਲਕ ਦੇ ਵਿੱਚ ਰਹਿੰਦਾ ਹੈ, ਜਿਸ ਮੁਲਕ ਜਿਸ ਮੁਲਕ ਦੇ ਵਿੱਚ ਧਰਮ ਨੂੰ ਪਹਿਲ ਦਿੱਤੀ ਜਾਂਦੀ ਹੈ, ਵੱਡਿਆਂ ਦੇ ਸਤਿਕਾਰ ਨੂੰ ਪਹਿਲ ਦਿੱਤੀ ਜਾਂਦੀ ਹੈ, ਉੱਥੇ ਉਹ ਧਰਮ ਨੂੰ ਮੰਨਣ ਵਾਲਾ, ਆਪਣੇ ਅਕੀਦੇ ਨੂੰ ਮੰਨਣ ਵਾਲਾ, ਆਪਣੇ ਸੱਭਿਆਚਾਰ ਨੂੰ ਮੰਨਣ ਵਾਲਾ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਤਾਂ ਨੁਕਸਾਨ ਕੀ ਪਹੁੰਚਾਊਗਾ? ਉਹ ਕਿਸੇ ਨੂੰ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਸੋ ਇਹ ਘਟਨਾ ਵਾਪਰੀ ਕਿਵੇਂ? ਇਹਦੇ ਪਿੱਛੇ ਕੌਣ ਹੈ? ਕਿਸ ਤਰ੍ਹਾਂ ਦੀ ਸ਼ਰਾਰਤ ਹੈ? ਰਾਜਨੀਤਿਕ ਸ਼ਰਾਰਤ ਜਿਹਦਾ ਪੰਜਾਬ ਦੇ ਉੱਤੇ ਖਤਰਾ ਮੰਡਰਾ ਰਿਹਾ? ਇਹ ਜਾਂਚ ਦਾ ਵਿਸ਼ਾ ਹੈ ਕਿ ਇਸ ਦਾ ਕਿਸ ਨੂੰ ਫਾਇਦਾ, ਕਿਸ ਨੂੰ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਣਾ, ਇਹ ਲੱਭ ਕੇ ਰੱਖਣ ਦੀ ਲੋੜ। ਤੇ ਮੇਰਾ ਸਵਾਲ ਸਮੁੱਚੇ ਸਮਾਜ ਨੂੰ ਕਿ ਜਦੋਂ ਅਜਿਹੀਆਂ ਘਟਨਾ ਵਾਪਰਦੀਆਂ, ਜੇਕਰ ਸਾਰਾ ਸਮਾਜ ਇੱਕ ਸੁਰ 'ਚ ਬੋਲੇ, ਲੀਡਰਾਂ ਦਾ ਕੰਮ ਤਾਂ ਭਾਈ ਟਵੀਟ ਤੇ ਬਿਆਨ ਦੇ ਕੇ ਅਖਬਾਰਾਂ 'ਚ ਖਬਰਾਂ ਲਵਾ ਕੇ ਖਤਮ ਹੋ ਗਿਆ। ਜੇ ਉਹ ਮਸਲੇ ਹੱਲ ਕਰਦੇ ਹੁੰਦੇ, ਸੁਲਝਾਉਂਦੇ ਹੁੰਦੇ, ਜੇ ਪੁਲਿਸ ਦੀਆਂ ਫਾਈਲਾਂ 'ਚ ਕਾਗਜ਼ਾਂ 'ਚ ਧੱਕੇ ਨਾ ਖਾਂਦੇ ਹੁੰਦੇ ਕੇਸ, ਤਾਂ ਦੁਬਾਰਾ ਕਿਸੇ ਦੀ ਘਟਨਾ ਕਰਨ ਦੀ, ਅੰਜਾਮ ਦੇਣ ਦੀ ਹਿੰਮਤ ਨਾ ਹੁੰਦੀ। ਸੋ ਇਹ ਵਾਪਰੇ ਇਸੇ ਲਈ ਰਿਹਾ। ਬਹੁਤ ਅਫਸੋਸਜਨਕ ਵਰਤਾਰਾ ਹੈ ਜੋ ਇਹ ਘਟਨਾ ਸਾਹਮਣੇ ਆਈ। ਚਲੋ ਅਗਾਂਹ ਵਧਦੇ ਹਾਂ। ਅਠਾਈ ਤਰੀਕ ਪੰਜਾਬ ਦੀ ਪੰਥਕ ਰਾਜਨੀਤੀ ਵਿੱਚ ਬਹੁਤ ਅਹਿਮ ਹੋਣ ਵਾਲਾ ਸੀ। ਅਠਾਈ ਜਨਵਰੀ ਕਹਿੰਦੇ ਜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਣੀ ਸੀ। ਹੋਣੀ ਸੀ ਕਹਿ ਰਿਹਾ ਮੈਂ ਕਿਉਂਕਿ ਮੁਲਤਵੀ ਹੋ ਗਈ ਹੈ। ਅਠਾਈ ਜਨਵਰੀ ਨੂੰ ਗਿਆਨੀ ਰਘਵੀਰ ਸਿੰਘ ਹੋਰਾਂ ਨੇ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦੀ ਸੀ, ਜਿਸ ਨਾਲ ਅਕਾਲੀ ਦਲ ਦਾ ਫਿਕਰ ਵੱਧ ਗਿਆ ਸੀ, ਸ਼੍ਰੋਮਣੀ ਕਮੇਟੀ ਨੂੰ ਫਿਕਰ ਪੈ ਗਿਆ ਸੀ, ਜਿਹੜੇ ਸਾਬਕਾ ਜਥੇਦਾਰ ਨੇ ਉਹਨਾਂ ਦੀ ਚਿੰਤਾ ਵੱਧ ਗਈ ਸੀ, ਮਲੂਕਾ ਵਰਗਿਆਂ ਨੂੰ ਪਸੀਨਾ ਆ ਗਿਆ ਸੀ ਕਿ ਲੈ ਵੀ ਸਾਨੂੰ ਬੁਲਾਇਆ ਜਾਣਾ ਜੇ ਮੇਰਾ ਰਹਿੰਦਾ ਜਾਣਾ। ਉਹ ਸਾਰਾ ਮਾਮਲਾ ਕੀ ਅਗਾਂਹ ਪੈ ਗਿਆ ਜਾਂ ਠੰਡੇ ਬਸਤੇ ਹੀ ਪੈ ਗਿਆ?
ਮੰਨਿਆ ਇਹ ਜਾ ਰਿਹਾ ਸੀਗਾ ਕਿ ਗਿਆਨੀ ਰਘਬੀਰ ਸਿੰਘ ਹੋਰੀ ਤਲਖ ਸੀ, ਸਖਤ ਸੀ ਤੇ ਜਿਹੋ ਜਿਹੀਆਂ ਕਨਸੋਆਂ, ਖਬਰਾਂ, ਤੱਥਾਂ ਸਣੇ ਸਾਡੇ ਕੋਲ ਪਹੁੰਚੀਆਂ ਸੀ ਕਿ ਉਸ ਦਿਨ ਵੀ ਸਖਤ ਰੁਖ ਅਖਤਿਆਰ ਕੀਤਾ ਜਾਣਾ ਸੀ ਕਿ ਦੋ ਦਸੰਬਰ ਨੂੰ ਦੋ ਦਸੰਬਰ ਵੀਹ ਸੌ ਚੌਵੀ ਨੂੰ ਸੁਣਾਏ ਫੈਸਲਿਆਂ ਨੂੰ ਉਹ ਕਿਉਂ ਨਹੀਂ ਅਮਲੀ ਜਾਮਾ ਪਹਿਨਾਇਆ ਗਿਆ, ਕਿਉਂ ਨਹੀਂ ਉਹਨਾਂ ਦੀ ਚਾਰਜੋਈ ਕੀਤੀ ਗਈ, ਕਿਉਂ ਨਹੀਂ ਸਮੇਂ ਰਹਿੰਦੇ ਅਸਤੀਫੇ ਦਿੱਤੇ ਗਏ, ਕਿਉਂ ਨਹੀਂ ਭਰਤੀ ਮੁਹਿੰਮ ਦੇ ਲਈ ਸੱਤ ਮੈਂਬਰੀ ਕਮੇਟੀ ਨੇ ਮੋਰਚਾ ਸੰਭਾਲਿਆ, ਹੈ ਨਾ। ਇਹ ਸਾਰੀ ਪ੍ਰਕਿਰਿਆ 'ਚ ਜਿਹੜੀ ਧਿਰ ਨੂੰ ਕਿਹਾ ਗਿਆ ਕਿ ਤੁਸੀਂ ਅਗਵਾਈ ਕਰਨ ਦੇ ਲਾਇਕ ਨਹੀਂ, ਤੁਸੀਂ ਉਹ ਰੁਤਬਾ ਗਵਾ ਚੁੱਕੇ ਹੋ, ਉਹ ਧਿਰ ਹੀ ਕਿਉਂ ਮੂਹਰੇ ਆ ਗਈ ਆਪਣੇ ਆਪ ਬਿਨਾਂ ਮੈਂਬਰਸ਼ਿਪ ਹੋਏ? ਇਹ ਸਾਰੇ ਸਵਾਲ ਜਿੱਥੇ ਐਡਰੈਸ ਹੋਣੇ ਸੀ, ਉੱਥੇ ਜਿਹੜੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਵਾਲਾ ਮਸਲਾ ਸੀ, ਉਹ ਚਿੱਠੀ ਵਾਲਾ ਮੁੱਦਾ ਸੀ, ਉਹ ਵੀ ਸਾਹਮਣੇ ਆਉਣਾ ਸੀ ਤੇ ਹੋ ਸਕਦਾ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਹੋਰਾਂ ਨੂੰ ਬੁਲਾਉਣ ਵਾਲੀ ਕਾਰਵਾਈ ਅੱਗੇ ਤੁਰਦੀ, ਮਲੂਕਾ ਨੂੰ ਬੁਲਾਉਣ ਵਾਲੀ ਕਾਰਵਾਈ ਵੀ ਅੱਗੇ ਤੁਰਦੀ। ਸ਼੍ਰੋਮਣੀ ਕਮੇਟੀ ਨੇ ਜਿਹੜੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਜਾਂਚ ਵਿੱਢੀ ਹੈ, ਉਸ ਜਾਂਚ ਦੇ ਉੱਤੇ ਵੀ ਸਪਸ਼ਟ ਰੁਖ ਆ ਜਾਂਦਾ ਕਿ ਇਹ ਖਤਮ ਹੈ ਜਾਂਚ, ਜਥੇਦਾਰ ਸਾਹਿਬ ਆਪਣਾ ਸੇਵਾ ਸੰਭਾਲਣ। ਇਹ ਵੀ ਨਿਰਦੇਸ਼ ਆਉਣ ਦੇ ਆਸ ਸੀਗੀ ਕਿ ਪੰਜ ਸਿੰਘ ਸਾਹਿਬਾਨ ਇਹ ਵੀ ਫੈਸਲਾ ਲੈਣਗੇ, ਪਰ ਉਹ ਤਾਂ ਲੈਣਗੇ ਜੇ ਬੈਠਕ ਹੋਏਗੀ। ਹੁਣ ਬੈਠਕ ਨਹੀਂ ਹੋ ਰਹੀ। ਕੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮੈਨੇਜ ਕਰ ਗਈ ਹੈ? ਗਿਆਨੀ ਹਰਪ੍ਰੀਤ ਸਿੰਘ ਸੀਨ ਚੋਂ ਫਿਲਹਾਲ ਬਾਹਰ ਨੇ, ਕਿਉਂਕਿ ਉਹਨਾਂ ਨੇ ਗੁਰੂ ਦੇ ਹਾਜ਼ਰੀ ਦੇ ਵਿੱਚ ਖੜ੍ਹ ਕੇ ਪੰਜ ਪਿਆਰਿਆਂ ਦੇ ਸਨਮੁਖ ਬੈਠ ਕੇ ਆਪਣੀ ਵਿਥਿਆ ਸੁਣਾ ਕੇ ਕਿਹਾ ਕਿ ਭਾਈ ਮੇਰੇ ਤੇ ਉੱਤੇ ਝੂਠੇ ਦੋਸ਼ ਨੇ, ਤੇ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀਗਾ ਕਿ ਉਹਨਾਂ ਨੇ ਸਫਾਈ ਦੇ ਦਿੱਤੀ, ਹੁਣ ਇਹ ਜਾਂਚ ਦਾ ਕੋਈ ਵਿਸ਼ਾ ਨਹੀਂ, ਪਰ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਲਾਂਭੇ ਕੀਤਾ ਹੋਇਆ। ਤੇ ਕੀ ਇਸ ਬੈਠਕ ਦੇ ਵਿੱਚ, ਅਠਾਈ ਜਨਵਰੀ ਬੈਠਕ ਦੇ ਵਿੱਚ ਉਹਨਾਂ ਨੂੰ ਅਹੁਦੇ ਦੀ ਬਹਾਲੀ ਹੋਣੀ ਸੀ? ਕੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਦੁਬਾਰਾ ਤਲਬ ਕੀਤਾ ਜਾ ਸਕਦਾ ਸੀ ਕਿ ਤੁਸੀਂ ਹੁਕਮਨਾਮੇ ਹੂਬਹੂ ਸਹੀ ਰੂਪ 'ਚ ਨਹੀਂ ਮੰਨ ਰਹੇ? ਕੀ ਸ਼੍ਰੋਮਣੀ ਕਮੇਟੀ ਨੂੰ ਕੋਈ ਸਖਤ ਨਿਰਦੇਸ਼ ਹੋ ਸਕਦੇ ਸੀ? ਕੀ ਉਹ ਮਾਫੀ ਵਾਲੀ ਚਿੱਠੀ ਜਨਤਕ ਕੀਤੀ ਜਾ ਸਕਦੀ ਸੀ? ਕੀ ਗਿਆਨੀ ਗੁਰਮੁਖ ਸਿੰਘ, ਗਿਆਨੀ ਗੁਰਬਚਨ ਸਿੰਘ ਨੂੰ ਬੁਲਾ ਕੇ, ਖੜਾ ਕੇ, ਪੁੱਛਾ ਕੇ ਪੁੱਛਿਆ ਜਾ ਸਕਦਾ ਕਿ ਦੋ ਸਫਾਈ ਕੀ ਹੋਇਆ ਸੀ ਬਾਦਲਾਂ ਦੇ ਘਰੇ, ਉਹਦੇ ਨਾਲ ਅਕਾਲੀ ਦਲ ਦੀਆਂ ਦਿੱਕਤਾਂ, ਬਾਦਲ ਤੇ ਦੀਆਂ ਦਿੱਕਤਾਂ ਹੋਰ ਵੱਧ ਸਕਦੀਆਂ ਸੀ? ਸੋ ਇਹ ਸਾਰੇ ਸਵਾਲ ਇਸ ਲਈ ਵੱਡੇ ਹੋ ਗਏ ਕਿਉਂਕਿ ਹੁਣ ਅਠਾਈ ਤਰੀਕ ਵਾਲੀ ਬੈਠਕ ਅੱਗੇ ਪਾ ਦਿੱਤੀ ਹੈ। ਤੇ ਜਿੱਦਾਂ ਹੀ ਬੈਠਕ ਅੱਗੇ ਪੈਣ ਦੀ ਗੱਲ ਆਈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇੱਕ ਬਿਆਨ ਆਇਆ। ਉਹ ਕਹਿੰਦੇ ਵੀ ਇਸ ਬੈਠਕ ਦੇ ਵਿੱਚ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਕੁਝ ਵੱਡੇ ਫੈਸਲੇ ਹੋਣ ਜਾ ਰਹੇ ਸੀ, ਜਦੋਂ ਕਿ ਉਹ ਬੈਠਕ ਸ਼ਾਮਲ ਨਹੀਂ ਹੈਗੇ। ਜੋ ਸਾਡੇ ਕੋਲ ਜਾਣਕਾਰੀ ਸੀ ਉਹਨਾਂ ਨੇ ਆਉਣਾ ਨਹੀਂ ਸੀ, ਕਿਉਂਕਿ ਉਹਨਾਂ ਕੋਲ ਅਜੇ ਉਹ ਰੁਤਬਾ ਨਹੀਂ ਹੈ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਲਾਂਭੇ ਕੀਤਾ ਹੋਇਆ, ਇੱਕ ਤਰ੍ਹਾਂ ਜਾਂਚ ਵਿੱਢੀ ਹੋਈ ਹੈ। ਉਹ ਕਹਿੰਦੇ ਇਸ ਬੈਠਕ 'ਚ ਗੁਰਮਤਿ ਦੀ ਰੋਸ਼ਨੀ 'ਚ ਕੁਝ ਵੱਡੇ ਫੈਸਲੇ ਕੀਤੇ ਜਾਣੇ ਸਨ, ਪਰ ਬੈਠਕ ਨੂੰ ਮੁਲਤਵੀ ਕਰ ਦਿੱਤਾ ਗਿਆ। ਉਹਨਾਂ ਦੋਸ਼ ਮੜ੍ਹਿਆ ਕਿ ਉਹਨਾਂ ਦੇ ਖਿਲਾਫ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਕਰਮਚਾਰੀਆਂ ਉੱਤੇ ਕਹਿੰਦੇ ਦਬਾਅ ਬਣਾਇਆ ਜਾ ਰਿਹਾ ਕਿ ਮੇਰੇ ਖਿਲਾਫ ਉਹ ਲਿਖ ਕੇ ਬਿਆਨ ਦੇਣ। ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬੋਲ ਨੇ। ਸੋ ਇਸ ਤੋਂ ਪਹਿਲਾਂ ਕਿ ਬੈਠਕ ਹੋਵੇ, ਉਹਨਾਂ ਦੇ ਖਿਲਾਫ ਕੋਈ ਸਬੂਤ, ਕੋਈ ਤੱਥ ਇਕੱਠੇ ਕੀਤੇ ਜਾ ਰਹੇ ਨੇ। ਜੇ ਸਬੂਤ ਹੈਗੇ, ਮੈਂ ਕਹਿੰਦਾ ਠੀਕ ਹੈ, ਸੱਚ ਸਾਹਮਣੇ ਆਉਣਾ ਚਾਹੀਦਾ।
ਪਰ ਕੀ ਜਥੇਦਾਰ ਦੇ ਖਿਲਾਫ ਇੰਜ ਮੈਂਬਰਾਂ ਨੂੰ ਜਾਂਚ ਕਰਨ ਦਾ ਅਧਿਕਾਰ ਹੈ ਜਾਂ ਉਹ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਵੱਲੋਂ ਹੀ ਜਾਂਚ ਕੀਤੀ ਜਾ ਸਕਦੀ ਹੈ, ਉਹਨਾਂ ਦੀ ਕਮੇਟੀ ਵੱਲੋਂ ਜਾਂਚ ਕੀਤੀ? ਇਹ ਵੀ ਸਵਾਲ ਵੱਡਾ ਖੜ੍ਹਾ। ਸੋ ਇਹ ਸਾਰੇ ਸਵਾਲ ਅਹਿਮ ਹੋ ਗਏ ਨੇ। ਸੋ ਅਹਿਮ ਸਵਾਲਾਂ ਨੂੰ ਹੀ ਅਸੀਂ ਤੁਹਾਡੇ ਤੱਕ ਲੈ ਕੇ ਅਕਸਰ ਹਾਜ਼ਰ ਹੁੰਦੇ ਹਾਂ। ਸਵਾਲ ਤਾਂ ਇਹਦੇ ਨਾਲ ਇੱਕ ਹੋਰ ਵੱਡਾ ਹੋ ਗਿਆ ਜਨਾਬ। ਪੰਜਾਬ ਦੇ ਵਿੱਚ ਧਰਮ ਪਰਿਵਰਤਨ ਵਾਲਾ ਮੁੱਦਾ ਖੂਬ ਵਿਚਾਰਿਆ ਜਾ ਰਿਹਾ, ਖੂਬ ਰਿੜਕਿਆ ਜਾ ਰਿਹਾ। ਕੀ ਸੱਚਮੁੱਚ ਇਹ ਫਿਕਰਮੰਦੀ ਵਾਲਾ ਪਹਿਲੂ ਹੈ? ਕੀ ਪੰਜਾਬ ਦੇ ਵਿੱਚ ਜਬਰੀ ਧਰਮ ਪਰਿਵਰਤਨ ਹੋ ਰਿਹਾ? ਕਾਨੂੰਨੀ ਤੌਰ ਤੇ, ਸੰਵਿਧਾਨਕ ਤੌਰ ਤੇ ਹਰ ਵਿਅਕਤੀ ਨੂੰ ਅਧਿਕਾਰ ਹੈ ਕਿ ਉਹ ਜਿਹੜੇ ਧਰਮ 'ਚ ਜਿਊਣਾ ਚਾਹਵੇ, ਜਿਹੜੇ ਧਰਮ 'ਚ ਰਹਿਣਾ ਚਾਹਵੇ, ਜਿਹੜੇ ਧਰਮ ਨੂੰ ਅਪਣਾਉਣਾ ਚਾਹਵੇ, ਉਹਦਾ ਅਧਿਕਾਰ ਹੈ, ਅਧਿਕਾਰ ਖੇਤਰ ਹੈ। ਪਰ ਕੀ ਲਾਲਚ ਵਸ, ਕੀ ਡਰਾ ਧਮਕਾ ਕੇ, ਕੀ ਪਲੋਸ ਕੇ, ਕੀ ਸ਼ਕਤੀਆਂ ਚਮਤਕਾਰਾਂ ਦਾ ਹਵਾਲਾ ਦੇ ਕੇ, ਕੀ ਆਰਥਿਕ ਤੌਰ ਤੇ ਮਜ਼ਬੂਤੀ ਦਾ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਉਣਾ ਕੀ ਇਹ ਜਾਇਜ਼ ਹੈ? ਕੀ ਇਹ ਕਿਸੇ ਕਾਨੂੰਨ ਦੇ ਦਾਇਰੇ 'ਚ ਆਉਂਦਾ? ਇਹ ਸਵਾਲ ਉਸ ਸਮੇਂ ਵੱਡਾ ਹੈ ਜਦੋਂ ਪੰਜਾਬ ਦੇ ਵਿੱਚ ਇਹ ਚਰਚਾ ਵੱਖੋ-ਵੱਖ ਪੱਧਰਾਂ ਤੇ ਖੂਬ ਚੱਲਦੀ ਹੈ ਕਿ ਭਾਈ ਇੱਥੇ ਜਬਰੀ ਤੇ ਲਾਲਚ ਵਸ ਈਸਾਈ ਧਰਮ ਨੂੰ ਅਪਣਾਇਆ ਜਾ ਰਿਹਾ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਚਾਰੋਂ ਭਾਈ ਭਾਈ, ਹੈ ਨਾ, ਇਹ ਨਾਅਰਾ। ਔਰ ਪੰਜਾਬ ਦੇ ਵਿੱਚ ਸਿੱਖ ਧਰਮ ਵੀ, ਹਿੰਦੂ ਭਾਈਚਾਰਾ ਵੀ, ਮੁਸਲਮਾਨ ਵੀ ਔਰ ਈਸਾਈ ਵੀ ਜਿਹੜੇ ਇੱਥੋਂ ਦੇ ਮੂਲ ਵਾਸੀ ਨੇ, ਉਹ ਆਪਣੇ ਆਪ ਦੇ ਵਿੱਚ ਪੰਜਾਬੀ ਨੇ ਸਾਰੇ। ਪਰ ਜਿਹੜਾ ਇੱਕ ਬਾਹਰੋਂ ਵੱਡੀ ਗਿਣਤੀ ਦੇ ਵਿੱਚ ਆਮਦ ਹੋ ਰਹੀ ਹੈ ਵੱਖ-ਵੱਖ ਧਰਮਾਂ ਦੇ ਹਵਾਲੇ ਨਾਲ, ਦੂਸਰਾ ਇਸ ਕਨਵਰਸ਼ਨ ਦੇ ਹਵਾਲੇ ਨਾਲ ਜਿਸ ਤਰ੍ਹਾਂ ਲਗਾਤਾਰ ਇੱਥੇ ਚਰਚ ਖੁੱਲ੍ਹ ਰਹੀਆਂ ਨੇ, ਉਹਨੂੰ ਲੈ ਕੇ ਸਿੱਖ ਜਗਤ ਤੇ ਹਿੰਦੂ ਧਰਮ ਦੀਆਂ ਸੰਸਥਾਵਾਂ ਦੇ ਨੁਮਾਇੰਦੇ ਫਿਕਰ ਪ੍ਰਗਟਾ ਰਹੇ ਨੇ। ਮੈਂ ਇਹਨਾਂ ਨੂੰ ਜਦੋਂ ਦਾਅਵਿਆਂ ਵਾਅਦਿਆਂ 'ਚ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਹੱਥ ਇੱਕ ਰਿਪੋਰਟ ਆਈ। ਸਿੱਖ ਖੋਜੀ ਨੇ, ਸਿੱਖ ਵਿਸ਼ਿਆਂ ਦੇ ਖੋਜੀ ਨੇ ਡਾਕਟਰ ਰਣ ਰਣਵੀਰ ਸਿੰਘ ਜੀ। ਉਹਨਾਂ ਦਾ ਦਾਅਵਾ ਹੈ ਕਿ ਸਾਢੇ ਤਿੰਨ ਲੱਖ ਲੋਕ ਪੰਜਾਬ ਦੇ ਵਿੱਚ ਇਸ ਵਰ੍ਹੇ ਈਸਾਈ ਬਣੇ। ਉਹ ਕਹਿੰਦੇ ਕਿ ਬਿਮਾਰੀ ਕਰਕੇ, ਗਰੀਬੀ ਤੋਂ ਛੁਟਕਾਰੇ ਕਰਕੇ, ਲਾਲਚ ਵਸ ਦੋ ਸਾਲਾਂ 'ਚ ਪੰਦਰਾਂ ਫੀਸਦੀ ਪੰਜਾਬ ਦੇ ਵਿੱਚ ਈਸਾਈਆਂ ਦੀ ਆਬਾਦੀ ਵਧ ਗਈ। ਡਾਕਟਰ ਰਣਵੀਰ ਸਿੰਘ ਹੋਰਾਂ ਦਾ ਦਾਅਵਾ ਹੈ, ਉਹ ਸਿੱਖ ਸਕਾਲਰ ਵੀ ਨੇ, ਸਿੱਖ ਦਾਅਵੇ ਰਿਸਰਚਰ ਵੀ ਕਰਦੇ ਨੇ। ਉਹ ਕਹਿੰਦੇ ਕਿ ਦਾਅਵੇ ਮੁਤਾਬਕ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਬਹੁਤ ਤੇਜ਼ੀ ਨਾਲ ਹੋ ਰਿਹਾ, ਧਰਮ ਤਬਦੀਲੀ ਬਹੁਤ ਤੇਜ਼ੀ ਨਾਲ ਹੋ ਰਹੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਨੂੰ ਈਸਾਈ ਬਣਾਇਆ ਜਾ ਰਿਹਾ, ਔਰ ਇਹਦੀ ਚਪੇਟ ਦੇ ਵਿੱਚ ਸਿੱਖ ਭਾਈਚਾਰਾ ਵੀ ਤੇ ਹਿੰਦੂ ਭਾਈਚਾਰਾ ਵੀ ਤੇ ਲੈ ਦੇ ਕੇ ਮੁਸਲਮਾਨ ਭਾਈਚਾਰਾ ਵੀ ਆ ਰਿਹਾ।
ਡਾਕਟਰ ਰਣਬੀਰ ਸਿੰਘ ਅਨੁਸਾਰ ਵੀਹ ਸੌ ਤੇਈ ਦੇ ਵਿੱਚ ਡੇਢ ਲੱਖ ਲੋਕ ਅਤੇ ਵੀਹ ਸੌ ਚੌਵੀ ਦੇ ਵਿੱਚ ਕਰੀਬ ਦੋ ਲੱਖ ਲੋਕ ਈਸਾਈ ਬਣੇ, ਸਾਢੇ ਤਿੰਨ ਲੱਖ ਲੋਕ ਇਹਨਾਂ ਦੋ ਸਾਲਾਂ 'ਚ ਈਸਾਈ ਧਰਮ ਅਪਣਾ ਗਏ। ਲੋਕਾਂ ਨੂੰ ਗਰੀਬੀ ਤੋਂ ਛੁਟਕਾਰਾ, ਬੇਰੁਜ਼ਗਾਰੀ ਸਮੱਸਿਆਵਾਂ ਦਾ ਹੱਲ, ਮੁਫਤ ਸਹੂਲਤਾਂ, ਲਾਲਚ, ਬਿਮਾਰੀ ਤੇ ਧਾਰਮਿਕ ਚਮਤਕਾਰਾਂ ਦੀ ਕਹਾਣੀਆਂ ਸੁਣਾ ਕੇ ਕਹਿੰਦੇ ਭਰਮਾਇਆ ਜਾ। ਪੰਜਾਬ 'ਚ ਉਹਨਾਂ ਦਾ ਦਾਅਵਾ ਹੈ ਕਿ ਪੰਦਰਾਂ ਫੀਸਦੀ ਆਬਾਦੀ ਵੱਧ ਗਈ ਹੈ ਈਸਾਈ ਭਾਈਚਾਰੇ ਦੀ। ਡਾਕਟਰ ਰਣਬੀਰ ਸਿੰਘ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਦੋ ਪੁਆਇੰਟ ਸੱਤਰ ਦੋ ਕਰੋੜ ਸਤੱਤਰ ਲੱਖ ਜਨਸੰਖਿਆ ਵਿੱਚ ਈਸਾਈ ਧਰਮ ਦੇ ਜੁੜੇ ਈਸਾਈ ਧਰਮ ਨਾਲ ਜੁੜੇ ਲੋਕਾਂ ਦੀ ਗਿਣਤੀ ਸਿਰਫ ਇੱਕ ਪੁਆਇੰਟ ਛੱਬੀ ਪ੍ਰਤੀਸ਼ਤ ਸੀ, ਮਤਲਬ ਡੇਢ ਪ੍ਰਤੀਸ਼ਤ ਤੋਂ ਵੀ ਘੱਟ ਸੀ, ਜਿਹੜੀ ਅੱਜ ਦੀ ਤਰੀਕ 'ਚ ਪੰਦਰਾਂ ਫੀਸਦੀ ਵੱਧ ਗਈ ਹੈ। ਸੋ ਪੰਦਰਾਂ ਫੀਸਦੀ ਤੱਕ ਚਲੀ ਗਈ ਹੈ, ਜਿਹੜੀ ਡੇਢ ਇੱਕ ਪੁਆਇੰਟ ਦੋ ਸੀ ਉਹ ਹੁਣ ਪੰਦਰਾਂ ਪ੍ਰਤੀਸ਼ਤ ਤੋਂ ਉੱਪਰ ਹੋ ਗਈ ਹੈ, ਇਹ ਇਹਨਾਂ ਦਾ ਮੰਨਣਾ ਹੈ। ਸੋ ਕਹਿੰਦੇ ਕਿ ਇਹਦੇ ਨਾਲ ਜਦੋਂ ਧਾਰਮਿਕ ਤੌਰ ਤੇ ਸੰਤੁਲਨ ਵਿਗੜਦਾ ਤਾਂ ਫਿਰ ਉਹਦੇ ਨਾਲ ਰਾਜਨੀਤਿਕ ਸੰਤੁਲਨ ਵੀ ਵਿਗੜਦਾ ਤੇ ਸੂਬੇ ਦੀ ਆਬੋ ਹਵਾ ਦਾ ਵੀ ਸੰਤੁਲਨ ਵਿਗੜਦਾ। ਸੋ ਫਿਕਰ ਹੈ ਜੀ ਉਹਨਾਂ ਨੂੰ। ਸਭ ਤੋਂ ਵੱਧ ਉਹ ਕਹਿੰਦੇ ਗੁਰਦਾਸਪੁਰ ਖੇਤਰ 'ਚ ਹੋ ਰਿਹਾ। ਪਿਛਲੇ ਪੰਜ ਸਾਲਾਂ 'ਚ ਈਸਾਈ ਭਾਈਚਾਰੇ ਨਾਲ ਚਾਰ ਲੱਖ ਤੋਂ ਜ਼ਿਆਦਾ ਲੋਕਾਂ ਦੀ ਇੱਥੇ ਗਿਣਤੀ ਵਧੀ ਹੈ। ਗੁਰਦਾਸਪੁਰ 'ਚ ਲਗਭਗ ਇੱਕ ਸੌ ਵੀਹ ਦੇ ਕਰੀਬ ਧਰਮ ਪਰਿਵਰਤਨ ਸੈਂਟਰ ਖੁੱਲ੍ਹ ਗਏ ਨੇ ਅਚਾਨਕ, ਜਿਨ੍ਹਾਂ 'ਚ ਮਤਲਬ ਕਿ ਜ਼ਿਆਦਾਤਰ ਹਾਲ ਹੀ 'ਚ ਹੁਣੀ ਇਹਨਾਂ ਦਿਨਾਂ ਦੇ ਦਰਮਿਆਨ ਹੀ ਬਣੇ ਨੇ। ਸੋ ਖਾਸ ਕਰਕੇ ਦਲਿਤ ਸਿੱਖ, ਦਲਿਤ ਹਿੰਦੂ ਤੇ ਗਰੀਬ ਮੁਸਲਮਾਨ ਕਹਿੰਦੇ ਇਹਨਾਂ ਵੱਲ ਖਿੱਚਿਆ ਜਾ ਰਿਹਾ। ਵੱਡੀ ਗਿਣਤੀ 'ਚ ਦਲਿਤ ਸਿੱਖ ਤੇ ਦਲਿਤ ਹਿੰਦੂ ਪਰਿਵਾਰਾਂ ਦਾ ਇੱਧਰ ਨੂੰ ਜਾਣਾ ਜਾਂ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰਾਂ ਦਾ ਇੱਧਰ ਨੂੰ ਜਾਣਾ, ਉਹ ਕਹਿੰਦੇ ਛੋਟੀ ਕਿਸਾਨੀ ਵੀ ਤੇ ਗਰੀਬ ਹਿੰਦੂ ਪਰਿਵਾਰ ਵੀ, ਉਹ ਵੀ ਹੁਣ ਈਸਾਈਆਂ ਵਾਲੇ ਪਾਸੇ ਰੁਖ ਕਰ ਰਹੇ ਨੇ। ਸੋ ਇਸ ਲਈ ਕੀ ਸਾਡੀਆਂ ਧਰਮ ਦੀਆਂ ਸੰਸਥਾਵਾਂ, ਧਰਮ ਦੇ ਨੁਮਾਇੰਦੇ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਨਹੀਂ ਤੁਰ ਪਾਏ, ਉਹ ਕਾਰਨ ਹੈ? ਉਹਨਾਂ ਨੂੰ ਬਰਾਬਰਤਾ, ਸਨਮਾਨ ਮਾਣ ਨਹੀਂ ਦੇ ਪਾਏ, ਉਹ ਕਾਰਨ ਹੈ? ਜਾਂ ਇੱਧਰੋਂ ਇੰਨਾ ਕੁਝ ਅਚਾਨਕ ਮਿਲ ਗਿਆ ਕਿ ਉਹ ਕਾਰਨ ਹੈ? ਜਾਂ ਸੱਚਮੁੱਚ ਇਹ ਆਪ ਮੁਹਾਰੇ ਧਾਰਮਿਕ ਪਰਿਵਰਤਨ ਹੈ? ਸੋ ਇਹ ਪੰਜਾਬ ਦੀ ਫਿਜ਼ਾ ਦੇ ਵਿੱਚ ਜਿਹੜੀ ਚਰਚਾ ਚੱਲ ਰਹੀ ਹੈ, ਉਸ ਚਰਚਾ ਦੇ ਹਵਾਲੇ ਨਾਲ ਇਹ ਗੱਲ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਸੀ, ਇਸ ਲਈ ਪਹਿਲੂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।